ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, RavinderKaur ਚੈਨਲ ਤੇ ਤੁਹਾਡਾ ਸਵਾਗਤ ਹੈ। ਕਦੇ ਵੀ ਆਪਣੇ ਆਪ ਨੂੰ ਕੋਸਿਆ ਨਾ ਕਰੋ ਕਿ ਮੈਂ ਮਾੜਾ ਹਾਂ, ਮੇਰੇ ਤੋਂ ਸਾਰੇ ਚੰਗੇ ਨੇ, ਮੈਂ ਜ਼ਿੰਦਗੀ ਵਿੱਚ ਕੁਝ ਨਹੀਂ ਕਰ ਸਕਦਾ। ਪਰਮਾਤਮਾ ਨੇ ਹਰ ਇਨਸਾਨ ਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਪਾਏ ਹੋਏ ਨੇ। ਹਰੇਕ ਇਨਸਾਨ ਅੰਦਰ ਪਰਮਾਤਮਾ ਦੀ ਜੋਤ ਜਗਦੀ ਹੈ। ਕਦੇ ਵੀ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਸੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਇੱਕ ਕਿਸਾਨ ਰੋਜ਼ ਦੋ ਘੜਿਆਂ ਵਿੱਚ ਦੂਰ ਕਿਸੇ ਨਦੀ ਤੋਂ ਘਰ ਲਈ ਪਾਣੀ ਭਰ ਕੇ ਲਿਆਉਂਦਾ ਸੀ। ਕਿਸਾਨ ਗਰੀਬ ਸੀ। ਉਸ ਦੇ ਇੱਕ ਘੜੇ ਵਿੱਚ ਥੋੜ੍ਹਾ ਛੇਦ ਸੀ, ਜਿਹੜਾ ਕਿ ਥੋੜ੍ਹਾ ਤਿੜਕਿਆ ਹੋਇਆ ਸੀ। ਗਰੀਬ ਹੋਣ ਕਰਕੇ ਉਸ ਵਿੱਚ ਦੂਸਰਾ ਨਵਾਂ ਘੜਾ ਲੈਣ ਦੀ ਗੁੰਜਾਇਸ਼ ਨਹੀਂ ਸੀ। ਜਦੋਂ ਵੀ ਉਹ ਨਦੀ ਤੋਂ ਪਾਣੀ ਭਰ ਕੇ ਘਰ ਤੱਕ ਲੈ ਕੇ ਆਉਂਦਾ ਤਾਂ ਉਸ ਘੜੇ ਵਿੱਚ ਪਾਣੀ ਰਿਸ-ਰਿਸ ਕੇ ਘਟ ਜਾਂਦਾ ਸੀ। ਘਰ ਤੱਕ ਪਾਣੀ ਆਉਂਦਾ ਆਉਂਦਾ ਘੜੇ ਵਿੱਚ ਅੱਧਾ ਹੀ ਰਹਿ ਜਾਂਦਾ ਸੀ। ਸਾਬਤ ਸੂਰਤ ਘੜਾ ਤਿੜਕੇ ਘੜੇ ਤੇ ਹੱਸਣ ਲੱਗਿਆ ਕਿ ਤੂੰ ਤਾਂ ਮੇਰੇ ਆਉਂਦਾ ਆਉਂਦਾ ਹੀ ਅੱਧਾ ਹੋ ਜਾਂਦਾ ਹੈ। ਘੜਾ ਆਪਣੀ ਘਾਟ ਕਾਰਨ ਹਮੇਸ਼ਾ ਕਿਸਾਨ ਤੋਂ ਸ਼ਰਮਿੰਦਾ ਹੁੰਦਾ ਸੀ। ਮੈਂ ਤੁਹਾਡੇ ਲਈ ਪੂਰਾ ਪਾਣੀ ਨਹੀਂ ਲਿਆ ਸਕਦਾ, ਜਿਸ ਕਾਰਨ ਤੁਹਾਡੀ ਇੰਨੀ ਮਿਹਨਤ ਹੈ ਜਿਹੜੀ ਉਹ ਬੇਕਾਰ ਚਲੀ ਜਾਂਦੀ ਹੈ। ਤਿੜਕਿਆ ਹੋਇਆ ਘੜਾ ਬਹੁਤ ਪਰੇਸ਼ਾਨ ਰਹਿੰਦਾ ਸੀ। ਕਿਸਾਨ ਹੱਸ ਕੇ ਬੋਲਿਆ, ਮੈਂ ਤੇਰੇ ਸਾਰੇ ਔਗਣ ਜਾਣਦਾ ਹਾਂ, ਇਸ ਕਰਕੇ ਜਿੱਧਰ ਤੂੰ ਮੇਰੇ ਮੋਢੇ ਤੇ ਹੁੰਦਾ ਹੁੰਦਾ ਏ ਇਸ ਕਰਕੇ ਜਿੱਧਰ ਤੂੰ ਮੇਰੇ ਮੋਢੇ ਤੇ ਹੁੰਦਾ ਸੀ, ਉੱਧਰਲੇ ਪਾਸੇ ਮੈਂ ਫੁੱਲਾਂ ਦੇ ਬੀਜ ਸੁੱਟ ਦਿੱਤੇ ਸੀ। ਅਚੇਤ ਹੀ ਤੇਰੇ ਵਿੱਚੋਂ ਰਿਸਦਾ ਹੋਇਆ ਪਾਣੀ ਉਹ ਫੁੱਲਾਂ ਨੂੰ ਸਿੰਜਦਾ ਰਿਹਾ। ਕੀ ਤੂੰ ਦੇਖਿਆ, ਜਦੋਂ ਆਪਾਂ ਰਸਤੇ ਦੇ ਵਿੱਚੋਂ ਆਉਂਦੇ ਹਾਂ ਤੇ ਉਸ ਰਸਤੇ ਦੇ ਵਿੱਚ ਇੱਕ ਪਾਸੇ ਕਿੰਨੇ ਸੋਹਣੇ ਫੁੱਲ ਲੱਗੇ ਹੋਏ ਨੇ? ਤੇਰੇ ਇਸ ਔਗਣ ਕਰਕੇ ਉਹ ਵੀਰਾਨ ਰਸਤਾ ਫੁੱਲਾਂ ਦੇ ਰਸਤੇ ਵਿੱਚ ਬਦਲ ਗਿਆ। ਜਿਹੜੇ ਆਉਂਦੇ ਜਾਂਦੇ ਰਾਹੀਆਂ ਨੂੰ ਦੇਖ ਕੇ ਸਕੂਨ ਮਿਲਦਾ ਹੈ ਤੇ ਰਾਹੀਆਂ ਦਾ ਮਨ ਖੁਸ਼ ਹੋ ਜਾਂਦਾ ਹੈ। ਤੇਰੇ ਇਸ ਕੰਮ ਨਾਲ ਹਜ਼ਾਰਾਂ ਹੀ ਰਾਹੀਆਂ ਦਾ ਮਨ ਖੁਸ਼ ਹੋ ਜਾਂਦਾ ਹੈ। ਇਹ ਸੁਣ ਕੇ ਘੜਾ ਬਹੁਤ ਖੁਸ਼ ਹੋਇਆ ਤੇ ਮੁਸਕਰਾ ਕੇ ਬੋਲਿਆ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਕਿਸੇ ਵੀ ਇਨਸਾਨ ਦੇ ਵਿੱਚ ਸਾਰੇ ਔਗਣ ਨਹੀਂ ਹੁੰਦੇ ਤੇ ਕਿਸੇ ਦੇ ਵਿੱਚ ਸਾਰੇ ਗੁਣ ਨਹੀਂ ਹੁੰਦੇ। ਸੋ ਤੁਸੀਂ ਵੀ ਆਪਣੀਆਂ ਕਮੀਆਂ ਨੂੰ ਖੂਬੀਆਂ ਵਿੱਚ ਕਿਵੇਂ ਬਦਲਣਾ ਹੈ, ਉਹ ਤੁਹਾਡੇ ਤੇ ਨਿਰਭਰ ਕਰਦਾ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।